ਲੰਬੀ ਦੇ ਮੇਹਣਾ ਵਿਖੇ ਵੱਡਾ ਹਾਦਸਾ। ਲੰਬੀ ਦੇ ਪਿੰਡ ਮੇਹਣਾ ਵਿਖੇ ਫੂਡ ਕਾਰਨਰ ਤੇ ਫਟਿਆ ਸਿਲੰਡਰ। ਫੂਡ ਕਾਰਨਰ ਤੇ ਮੌਕੇ ਤੇ ਵਿਅਕਤੀ ਬਣਾ ਰਿਹਾ ਸੀ ਬਰਗਰ। ਬਰਗਰ ਬਣਾਉਂਦੇ ਬਣਾਉਂਦੇ ਆਪਣੀ ਜਾਨ ਬਚਾਉਂਦੇ ਹੋਏ ਸਿਰ ਅਤੇ ਸਰੀਰ ਤੇ ਹੋਰ ਵੀ ਲੱਗੀਆਂ ਸੱਟਾਂ। ਲੋਕਾਂ ਨੇ ਮੰਗ ਕੀਤੀ, ਫਾਇਰ ਸਟੇਸ਼ਨ ਹੋਣਾ ਚਾਹੀਦਾ ਲੰਬੀ ਦੇ ਵਿੱਚ।
ਸਿਲੰਡਰ ਦੇ ਕੋਲੋਂ ਅੱਗ ਲੱਗੀ ਹੈ ਜੀ।
ਸਿਲੰਡਰ ਨੂੰ ਆਈ ਕਿਵੇਂ ਅੱਗ ਲੱਗੀ? ਫਟ ਗਿਆ ਜਾਂ
ਪਾਈਪਾਂ ਤਾਂ ਨਵੀਆਂ ਸੀਗੀਆਂ ਜੀ ਸਾਰੀਆਂ ਹੀ। ਤੇ ਉੱਥੋਂ ਅੱਗ ਲੱਗੀ ਹੈ ਸਿਲੰਡਰ ਕੋਲੇ। ਤੇ ਉਹਦੇ ਕਰਕੇ ਲੱਗੀ ਹੈ ਅੱਗ।
ਉਹਦੇ ਕਰਕੇ ਸਿਲੰਡਰ ਫਟ ਗਿਆ?
ਹਾਂਜੀ।
ਅੱਛਾ, ਸਿਲੰਡਰ ਕਦੋਂ ਆਇਆ ਸੀਗਾ?
ਸਿਲੰਡਰ 3-4 ਦਿਨ ਹੀ ਹੋਏ ਭਰਾਏ ਨੂੰ।
ਕਿਹੜੀ ਏਜੰਸੀ ਤੋਂ ਭਰਾਉਣਾ ਉਹਨੂੰ?
ਕਸ਼ਮੀਰ ਭਾਰਤ ਵਾਲਿਆਂ ਏਜੰਸੀ ਤੋਂ ਭਰਾਇਆ ਸੀ। ਤੇ ਸਾਰਾ ਕੁਝ ਸਹੀ ਸੀਗਾ।
ਕੰਮ ਕੀ ਕਰਦਾ ਤੂੰ?
ਮੈਂ ਫਾਸਟ ਫੂਡ ਦਾ ਕੰਮ ਕਰਦਾ।
ਫਾਸਟ ਫੂਡ ਕੋਰਨਰ ਤੇਰਾ?
ਹਾਂਜੀ। ਹਾਂਜੀ।
ਅੱਛਾ, ਕਿੰਨੇ ਵਜੇ ਤੂੰ ਦੁਕਾਨ ਤੇ ਆਇਆ ਸੀ ਸਵੇਰੇ?
ਮੈਂ ਆਇਆ ਸੀ 9 ਵਜੇ।
ਅੱਛਾ, 9 ਵਜੇ। ਅੱਗ ਕਿੰਨੇ ਵਜੇ ਲੱਗੀ ਹੈ?
ਅੱਗ ਤਾਂ ਹੁਣ ਲੱਗੀ ਹੈ, ਟਾਈਮ ਦੇਖ ਲਓ ਕਿੰਨਾ ਹੋਇਆ।
ਫਾਇਰ ਬ੍ਰਿਗੇਡ ਕਿੰਨੀ ਦੇਰ ਬਾਅਦ ਆਈ ਸੀ?
1 ਵਜੇ।
1 ਵਜੇ, ਅੱਛਾ।
ਤੇ ਫਾਇਰ ਤਾਂ ਆਈ ਨਹੀਂ ਸੀ ਅਜੇ। ਉਹ ਤਾਂ ਪੁਲਿਸ ਵਾਲੇ ਆ ਗਏ ਸੀ ਨਾਲ ਨਾਲ। 2 ਵਜੇ ਆਏ ਜੀ ਉਹ।
ਕੀ ਮੰਗ ਪ੍ਰਸ਼ਾਸਨ ਤੋਂ?
ਫੋਨ ਨਾਲ ਦੇ ਨਾਲ ਹੀ ਕਰਤਾ ਸੀ, ਅਜੇ ਤਾਂ ਸਿਲੰਡਰ ਫਟਿਆ ਨਹੀਂ ਸੀ, ਉਹਨੇ ਪਹਿਲਾਂ ਹੀ ਕਰਤਾ ਸੀ ਫੋਨ। ਉਹ ਹਜੇ ਤੱਕ ਵੀ ਨਹੀਂ ਆਏ ਸੀਗੇ ਜੀ। ਸਾਰਾ ਕੁਝ ਮੱਚ ਗਿਆ ਜੀ ਦੁਕਾਨ ਤੇ ਜੀ। ਫਰਿੱਜ ਸੀਗਾ ਜੀ, ਟੇਬਲ ਸੀਗੇ, ਕਾਊਂਟਰ ਸੀ, ਦੋ ਅਲਮਾਰੀਆਂ ਸੀਗੀਆਂ, ਬਾਕੀ ਉਹ 'ਚ ਸਮਾਨ ਸੀਗਾ ਖਾਣ ਪੀਣ ਵਾਲਾ ਸਾਰਾ, ਉਹ ਮੱਚ ਗਿਆ ਜੀ, ਗਲਾਸ ਗਲੂਸ ਜੇ।
ਠੀਕ ਹੈ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਰਾ ਕੁਝ ਮੱਚ ਗਿਆ। ਇਹਦਾ ਮੁਲਾਜ਼ਮਾਂ ਮਿਲ ਜਾਵੇ ਬਸ ਸਾਨੂੰ, ਜਿੰਨਾ ਨੁਕਸਾਨ ਹੋਇਆ ਸਾਡਾ ਓਨਾ ਮਿਲ ਜਾਵੇ।
ਭਾਈ, ਸਿਲੰਡਰ ਕਰਕੇ ਅੱਗ ਲੱਗ ਗਈ ਸੀ ਜੀ, ਸਿਲੰਡਰ ਫਟਣ ਕਰਕੇ ਜੀ, ਤੇ ਨੁਕਸਾਨ ਬਹੁਤ ਹੋ ਗਿਆ ਜੀ। ਤਿੰਨ ਚਾਰ ਡੀਪ ਫਰਿੱਜਾਂ ਮੱਚ ਗਈਆਂ ਵਿਚਾਰੀਆਂ ਦੀਆਂ, ਪਰ ਭਾਰੀ ਨੁਕਸਾਨ ਹੀ ਹੋਇਆ ਜੀ।
ਦੁਕਾਨ ਕਾਹਦੀ ਸੀ ਇਹ?
ਹਾਂਜੀ।
ਦੁਕਾਨ ਕਾਹਦੀ ਸੀ?
ਦੁਕਾਨ ਇਹ ਬਰਗਰ ਬੁਰਗਰ ਬਣਾਉਂਦਾ ਮੁੰਡਾ ਜੀ, ਫਾਸਟ ਫੂਡ ਦੀ। ਹਾਂਜੀ।
ਤਾਂ ਜਾਨੀ ਮਾਲੀ ਨੁਕਸਾਨ?
ਜਾਨੀ ਨੁਕਸਾਨ ਬਹੁਤ ਨੁਕਸਾਨ ਹੋਇਆ ਜੀ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਮੰਗ ਕਰਦੇ ਹਾਂ ਕਿ ਇਹਦਾ ਦਿੱਤਾ ਜਾਵੇ ਸਰਕਾਰ ਵੱਲੋਂ ਕੁਛ ਨਾ ਕੁਛ ਕੋਈ। ਪਰ ਨੁਕਸਾਨ ਹੋਇਆ ਮੁੰਡੇ ਦੇ ਬੱਚੇ ਦਾ ਜੀ, ਵਿਚਾਰਾ ਗਰੀਬ ਬੰਦਾ ਜੀ ਇਹ।
ਮੌਕੇ ਤੇ ਫਾਇਰ ਬ੍ਰਿਗੇਡ ਆ ਗਈ?
ਮੌਕੇ ਤੇ ਨਹੀਂ ਆਈ, ਤੂੰ ਲੇਟ ਬਹੁਤ ਆਈ ਫਿਰ ਜੀ, ਮੌਕੇ ਤੇ ਨਹੀਂ ਆਈ ਹਲੇ ਜੀ।
ਤਾਂ ਉਹਦੇ
ਜਦੋਂ ਸਾਰਾ ਸਮਾਨ ਮੱਚ ਗਿਆ ਉਦੋਂ ਆਈ ਫਿਰ ਜੀ।
ਤਾਂ ਉਸ ਤੋਂ ਬਾਅਦ ਵੀ ਮੰਗ ਕਰ ਰਹੇ ਹੋ ਕੁਛ?
ਹਾਂਜੀ।
ਹਾਂਜੀ, ਉਹ ਸਾਡੇ ਕੋਲੇ 2:25 ਤੇ ਆਇਆ ਜੀ ਪੇਸ਼ੈਂਟ, ਮਹਿਣਾ ਪਿੰਡ ਤੋਂ ਆਇਆ, ਬਬਨਦੀਪ ਨਾਮ ਆ ਉਸਦਾ। ਉਸਨੂੰ ਅਸੀਂ ਜੋ ਪਹਿਲਾਂ ਉਹਦੇ ਅੱਖਾਂ ਦੇ ਉੱਤੇ ਬਰਨ ਹੋਇਆ ਹੋਇਆ ਥੋੜਾ ਜਿਹਾ, ਉਸਦੇ ਅੱਖਾਂ ਦੇ ਉੱਤੇ ਵੀ ਬਰਨਿੰਗ ਸੈਂਸੇਸ਼ਨ ਕਹਿ ਰਿਹਾ। ਆਪਾਂ ਪਹਿਲਾਂ ਟ੍ਰੀਟਮੈਂਟ ਉਸਦਾ ਕਰ ਦਿੱਤਾ ਹੈ। ਹੁਣ ਉਹਦਾ ਅੰਡਰ ਟ੍ਰੀਟਮੈਂਟ ਆ, ਪਰ ਅਸੀਂ ਫਿਰ ਵੀ ਉਸ ਨੂੰ ਅੱਗੇ ਸਰਜਨ ਓਪੀਨੀਅਨ ਲਈ ਅੱਗੇ ਰੈਫਰ ਕਰ ਰਹੇ ਹਾਂ ਜੀ।
ਜੀ ਸਰ, ਉਸਦੇ ਕੋਈ ਹੋਰ ਵੀ ਜਗ੍ਹਾ ਤੇ ਚੋਟ ਆਈ ਹੈ?
ਨਹੀਂ ਸਰ, ਸਿਰ ਦੇ ਉੱਤੇ ਹੈ ਤੇ ਹੱਥਾਂ ਦੇ ਉੱਤੇ ਹੈ। ਬਾਕੀ ਫਰਦਰ ਜੋ ਕੋਈ ਆਈ ਓਪੀਨੀਅਨ ਵੀ ਉਸੇ ਕਰਵਾਵਾਂਗੇ।